ਕਿਹੜਾ ਵਾ? ਉਹ ਮੈਂ ਨਹਾਉਣ ਲੱਗਾ ਹਾਂ, ਤੂੰ ਖਲੋ ਜਾ ਇੱਕ ਮਿੰਟ। ਕੀ ਆ ਇੰਨਾ ਕਾਹਲਾ, ਤੂੰ ਗੇਟ ਖੜਕਾਈ ਜਾਣ ਡਿਆ ਵਾਂ। ਕੀ ਆ? ਇੱਧਰ ਆ। ਓਏ, ਆਹ ਕਿੱਥੋਂ ਲੈ ਆਇਆ ਵਾ?
ਭਰਾਵਾ, ਇਹ ਲਿਆਂਦੀ ਏ ਬੜੀ ਦੂਰੋਂ।
ਇੱਧਰ ਨਾ ਸਾਡੇ ਵੱਲ ਨਾ ਲਿਆਵੀਂ, ਅਸੀਂ ਨੀ ਕੁੱਤੇ ਦਾ ਪੈਰ ਪਾਉਂਦੇ ਆਪਣੇ ਘਰੇ।
ਸਭ ਤੋਂ ਵੱਡਾ ਕੁੱਤਾ ਵਾ।
ਉਹ ਕੀ ਆ? ਕੀ ਆ?
ਨਹੀਂ, ਗੇਟ ਤੇ ਖੋਲ ਮਾੜਾ।
ਚੱਲ ਆ ਗਾ, ਇਹਨੂੰ ਲੈ ਆ ਤੂੰ। ਉਹ ਵੇਖੀਂ ਭੈਣ, ਪੈਰ ਨੂੰ ਨਾ ਦੰਦੀ ਵੱਢ ਦੇ, ਇਹਨੂੰ ਪਰਾਂ ਰੱਖ। ਮੈਂ ਉਹ ਲੈ, ਇਹ ਤਾਂ ਡਰੀ ਜਾਂਦਾ ਓਏ। ਕੁੱਤਾ ਵਾ? ਕੁੱਤੀ ਆ। ਇਹ ਤਾਂ ਬੜੀ ਚਿੱਟੀ ਕੀਤੀ ਓਏ। ਹੈਂ? 7000 ਦੇ।
ਭਰਾ, ਵੀਡੀਓ ਪਾ ਲਾ, ਜੇ ਤੈਨੂੰ ਕਿਸੇ ਨੇ ਨਾ ਕਿਹਾ ਨਾ, ਸੱਚੀ 7000 ਦੀ ਆ ਤੇ ਕੁੱਤੀ।
ਗੁਰੂਆ, 6000 ਦਾ, 5 ਦਾ ਸਾਈਕਲ ਆ ਜਾਂਦਾ, ਜਿੱਦਾਂ ਮਰਜ਼ੀ ਚੜ੍ਹ ਕੇ ਜਾਓ ਇਹਦੇ ਤੇ, ਤੂੰ ਕਿੱਥੇ ਚੜ੍ਹ ਕੇ ਜਾਣਾ ਈ?
ਚੱਲ, ਡਰਨ ਡਈ ਆ।
ਕੀ ਡਰਨ ਡਈ ਆ? ਕੁੱਤੀ ਆ?